ਘੱਗਰ ਦੇ ਵਿੱਚ ਅੱਜ ਬੰਦਾ ਡਿੱਗ ਪਿਆ। ਉਹ ਦੇਖੋ ਸਾਹਮਣੇ ਉਹ ਬੰਦਾ ਆ ਰਿਹਾ ਨਾ, ਕਾਲਾ ਪਰਨਾ ਬੰਨਿਆ ਹੋਇਆ, ਪੰਜਾਬੀ ਹੈਗਾ। ਕਿਹੋ ਜਿਹੇ ਦਿਨ ਦੇਖਣੇ ਪੈ ਰਹੇ ਆ ਪੰਜਾਬ ਨੂੰ, ਕਿਹੋ ਜਿਹੀਆਂ ਵੀਡੀਓ ਸਾਨੂੰ ਦੇਖਣੀਆਂ ਪੈ ਰਹੀਆਂ ਗੀਆਂ। ਉਹ ਦੇਖੋ, ਉਹ ਪੁਲ ਤੋਂ ਪਿੱਛੇ ਤੋਂ ਆਇਆ ਇਹ। ਮੈਂ ਨਾ ਵੀਡੀਓ ਬਣਾਈ ਜਾਂਦਾ ਸੀਗਾ, ਜਿਵੇਂ ਆਪਾਂ ਡੇਲੀ ਅਪਡੇਟ ਦਿੰਦੇ ਆ, ਉਹੀ ਵੀਡੀਓ ਬਣੀ ਜਾਂਦੀ ਸੀ, ਅਚਾਨਕ ਮੂਹਰੇ ਆ ਗਿਆ। ਬੰਦੇ ਤਾਂ ਇੱਥੇ ਬਥੇਰੇ ਆ ਹੋਰ ਕੱਢਣ ਵਾਸਤੇ, ਪਰ ਹੁਣ ਪਾਣੀ ਨੇੜੇ ਨਹੀਂ ਲੱਗਣ ਦਾ, ਪਾਣੀ ਬਹੁਤ ਜ਼ਿਆਦਾ ਆ। ਹੱਥ ਮਾਰਦਾ ਗਾ, ਦੋਨੇ ਹੱਥ ਤਾਹਾਂ ਨੂੰ ਚੱਕਦਾ ਸੀ, ਜੋੜਦਾ ਸੀ ਵਿਚਾਰਾ ਹੱਥ। ਕੀ ਕਰਿਆ ਜਾਵੇ ਹੁਣ, ਸਾਥੋਂ ਵਿੱਚ ਨਹੀਂ ਵੜਿਆ ਜਾਂਦਾ ਸੀਗਾ, ਇੰਨਾ ਜ਼ਿਆਦਾ ਪਾਣੀ ਹੈਗਾ। ਅੱਗੇ ਪੁਲ ਤੇ ਗਏ ਅਸੀਂ, ਉਸ ਪੁਲ ਤੇ ਸਪੀਡ ਬਹੁਤ ਸੀਗੀ, ਪਹੁੰਚ ਤਾਂ ਅਸੀਂ ਗਏ ਸੀ, ਪਰ ਟੱਪ ਗਿਆ ਜਮਾਂ ਫੇਰ ਉੱਥੋਂ, ਇੰਨੀ ਛੇਤੀ ਟੱਪਿਆ ਇਹ। ਹੁਣ ਛੱਤਬੀੜ ਚਿੜੀਆਘਰ ਦੇ ਬੈਕ ਸਾਈਡ ਜਿਹੜੇ ਬੰਨ, ਉੱਥੇ ਫੋਨ ਫਾਨ ਕਰਿਆ, ਉੱਥੇ ਦੇਖਦੇ ਹਾਂ ਜੇ ਇਕੱਠ ਕੁੱਠ ਹੋਇਆ ਕੋਈ, ਉੱਥੇ ਜੇ ਨਿਕਲ ਜੇ ਤਾਂ। ਪਰ ਇਹੋ ਜਿਹੇ ਹਾਲਾਤ ਆ ਗਏ। 6:30 ਵਜੇ ਵੀ ਹੈਗੇ, 3 ਸਤੰਬਰ ਅੱਜ, ਕਾਲਾ ਪਰਨਾ ਬੰਨਿਆ ਹੋਵੇਗਾ। ਦੇਖੋ ਕਿਹੋ ਜਿਹੇ ਦਿਨ ਆ ਗਏ। ਅੱਜ ਘੱਗਰ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੈਗਾ, ਅੱਜ ਇਹ ਨੇੜੇ ਲੱਗਣ ਦਿੰਦੇ ਹੀ ਨਹੀਂ ਹੈਗਾ, ਇੰਨਾ ਪਾਣੀ ਅੱਜ। 6:30 ਹੋਏ ਵੇ, ਦੇਖੋ ਕੀ ਦਿਨ ਨੇ ਪੰਜਾਬ ਤੇ।